ਸਤਿ ਸ਼੍ਰੀ ਅਕਾਲ ਜੀ, ਅਮਨ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਤੇ ਅੱਜ ਆਪਾਂ ਲੈਸ ਲਾਉਣ ਦੀ ਵੀਡੀਓ ਬਣਾਵਾਂਗੇ, ਵੀ ਲੈਸ ਲਾਉਣ ਬਾਰੇ ਦੱਸਾਂਗੇ ਤੁਹਾਨੂੰ ਵੀ ਕਿਵੇਂ ਲੈਸ ਲਾਉਣੀ ਹੈਗੀ। ਆਪਾਂ ਇਹ ਲੈਸ ਤਾਂ ਲਾਵਾਂਗੇ ਕਲੀਆਂ ਪਾ ਕੇ ਹੀ, ਠੀਕ ਹੈ ਜੀ। ਇਹ ਹੋਰ ਤਰੀਕਾ ਲੈਸ ਲਾਉਣ ਦਾ ਵੀ ਜਿਵੇਂ ਹੁਣ ਆਪਣੇ ਕੋਲੇ ਕੱਪੜਾ ਘੱਟ ਹੁੰਦਾ, ਜਿਵੇਂ ਜਾਂ ਆਪਾਂ ਵੀ ਇਹ ਕੱਪੜਾ ਨਾ 1 ਇੰਚ ਚੌੜਾਈ 'ਚ ਆਪਾਂ ਨੂੰ ਵੱਧ ਲੈਣਾ ਪੈਂਦਾ ਹੈਗਾ, ਵੀ ਆਪਣੀ ਜਿਹੜੀ ਅੰਡਰਗਰਾਊਂਡ ਲੈਸ ਫੇਰ ਹੀ ਲੱਗਦੀ ਹੈ ਇਹ, ਠੀਕ ਹੈ ਜੀ। ਵੀ ਇਹ ਆਪਾਂ ਨੂੰ ਵੱਧ ਲੈਣਾ ਪਵੇ ਕਿਉਂਕਿ ਇਹ ਫਿਰ ਵਿੱਚ ਵੀ ਆਉਂਦਾ ਨਾ ਕੱਪੜਾ। ਇਹ ਆਪਾਂ ਕੱਪੜਾ ਵੱਧ ਨਹੀਂ ਲੈਤਾ ਕਿਉਂਕਿ ਇਹ ਪੂਰਾ ਹੀ ਸੀਗਾ ਮੇਰਾ ਸੂਟ, ਮੈਂ ਕੱਪੜਾ ਵੱਧ ਨਹੀਂ ਲੈਤਾ, ਕਟਿੰਗ ਮੈਂ ਪੂਰੇ ਦੀ ਕੀਤੀ ਹੈ। ਜਿਵੇਂ ਕਿ ਆਪਣੀ ਮਗਰੋਂ ਸਲਾਹ ਬਣ ਜਾਂਦੀ ਹੁੰਦੀ ਹੈ ਵੀ ਆਪਾਂ ਲੈਸ ਲਿਆ ਕੇ ਲਾ ਦਈਏ, ਸੋਹਣਾ ਲੱਗੂ ਹਨਾ, ਤੇ ਕਟਿੰਗ ਆਪਾਂ ਨਾਰਮਲੀ ਕਰ ਲੈਣੇ ਆ। ਤਾਂ ਫਿਰ ਉਹ ਆਪਾਂ ਲੈਸ ਕਿਵੇਂ ਲਾਉਣੀ ਹੈਗੀ ਉਹ ਤੁਹਾਨੂੰ ਦੱਸਦੇ ਹੈਗੇ, ਆਜੋ। ਤੇ ਆਪਾਂ ਹੁਣ ਇਹਦੇ ਸੈਂਟਰ ਕਰਕੇ ਨਿਸ਼ਾਨੀ ਲਾਈ ਹੈਗੀ। ਜਿਵੇਂ ਹੁਣ ਇਸ ਤਰ੍ਹਾਂ ਮਿਣ ਕੇ ਹੈ ਨਾ ਸਾਰਾ ਕੱਪੜਾ, ਜਿਵੇਂ ਆਪਣਾ 20 ਹੈਗਾ ਇਹ ਤੇ 10 ਇਹਦਾ ਅੱਧਾ ਆ ਗਿਆ, ਆਪਾਂ 10 ਤੇ ਨਿਸ਼ਾਨੀ ਲਾ ਕੇ ਫਿਰ ਆਪਾਂ ਦੋਨੇ ਪਾਸੇ 5-5 ਇੰਚ ਛੱਡ ਦਿਆਂਗੇ, 5 ਇੰਚ ਇੱਧਰ ਤੇ 5 ਇੰਚ ਹੀ ਇੱਧਰ। ਇਸ ਤਰ੍ਹਾਂ ਆਪਾਂ ਸਾਰੇ ਤੇ ਨਿਸ਼ਾਨੀ ਲਾ ਲਾਂਗੇ ਉੱਪਰੋਂ ਲੈ ਕੇ ਨੀਚੇ ਤੱਕ। ਤੇ ਫਿਰ ਆਪਾਂ ਇਹਦੇ ਤੇ ਇਹਦੇ ਜਿਹੜੀ ਹੁਣ ਆਪਣੀ ਆਹ ਨਿਸ਼ਾਨੀ ਲਾਈ ਆ, ਦੇਖੋ ਮੈਂ ਸਾਰੀ ਨਿਸ਼ਾਨੀ ਲਾ ਲਈ ਇਹ। ਜਿਹੜੀ ਆਪਾਂ ਹੁਣ ਆਹ ਨਿਸ਼ਾਨੀ ਲਾਈ ਹੋਈ ਹੈ ਇਹਦੇ ਉੱਪਰ ਹੀ ਆਪਾਂ ਹੁਣ ਲੈਸ ਨੂੰ ਧਰਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਲੈਸ ਨੂੰ ਧਰ ਲਾਂਗੇ। ਹੁਣ ਆਪਾਂ ਇਹਦੇ ਉੱਪਰ ਸਿਲਾਈ ਲਾਵਾਂਗੇ। ਪਹਿਲਾਂ ਆਪਾਂ ਇੱਧਰਲੀ ਸਾਈਡ ਨੂੰ ਸਿਲਾਈ ਲਾਵਾਂਗੇ। ਇੱਥੋਂ ਨਾ ਪਲੋਂਗਾਂ ਕੋਲੋਂ ਆਪਣੇ ਜਦੋਂ ਇਕੱਠਾ ਹੋਇਆ ਹੁੰਦਾ ਕੱਪੜਾ ਹਨਾ, ਇੱਥੇ ਨਾ ਟੇਢੀ ਜਿਹੀ ਹੋਣ ਦਾ ਲੈਸ ਡਰ ਹੁੰਦਾ। ਇਹ ਆਪਾਂ ਇਸ ਤਰ੍ਹਾਂ ਹੀ ਕਰ ਲਈਏ ਕਿਉਂਕਿ ਜਦੋਂ ਹੁਣ ਆਪਾਂ ਪਾ ਲਾਂਗੇ ਸੂਟ ਉਹ ਤਾਂ ਆਪਣੀ ਫਿਟਿੰਗ ਇਸ ਤਰ੍ਹਾਂ ਹੀ ਹੋ ਜੂਗੀ ਨਾ, ਤਾਂ ਕਰਕੇ ਆਪਾਂ ਇਹਨੂੰ ਥੋੜਾ ਜਿਹਾ ਇਸ ਤਰ੍ਹਾਂ ਇਹਨੂੰ ਠੀਕ ਜੇ ਕਰਕੇ ਪਲੋਂਗਾਂ ਤੋਂ ਕੱਪੜਾ ਫਿਰ ਆਪਾਂ ਲਾਵਾਂਗੇ ਇਹਦੀ ਲੈਸ ਇੱਥੇ ਇਸ ਤਰ੍ਹਾਂ। ਇਸ ਤਰ੍ਹਾਂ ਇਹਦੇ ਵਲ ਜੇ ਕੱਢ ਕੇ ਨਾ ਧਿਆਨ ਨਾਲ ਹਲਕਾ ਹਲਕਾ ਜਿਹਾ ਖਿੱਚ ਲਿਓ, ਬਾਹਲਾ ਨਹੀਂ ਖਿੱਚਣਾ ਕਿਉਂਕਿ ਫਿਰ ਇਹ ਨਾ ਤਾਂ ਜਿਹਨੂੰ ਚੜ੍ਹਨ ਦਾ ਡਰ ਰਹਿੰਦਾ ਗਾ ਲੈਸ ਜੇ ਆਪਾਂ ਥੋੜੀ ਜਿਹੀ ਖਿੱਚ ਕੇ ਨਾ ਲੱਗੇ ਤੇ ਉੱਪਰ ਜਿਹੇ ਨੂੰ ਚੱਕੀ ਜਾਂਦੀ ਹੈ। ਜਿਹੜੀ ਆਪਾਂ ਨਿਸ਼ਾਨੀ ਲਾਈ ਹੋਈ ਹੈ ਹਨਾ, ਉਹਦੇ ਤੇ ਲੈਸ ਲੈ ਕੇ ਆਉਣੀ ਆਪਾਂ ਇਹ।
ਇਹ ਕਈ ਤਰੀਕੇ ਹੁੰਦੇ ਜੀ ਲੈਸ ਲਾਉਣ ਦੇ, ਐਂ ਹੋ ਜਾਂਦੇ ਵੀ ਲੈਸ ਤਾਂ ਹੁਣ ਆਪਾਂ ਨੂੰ ਲਾਉਣੀ ਆਉਂਦੀ ਹੈ। ਕੋਈ ਆਈਡੀਆ ਆਪਾਂ ਨੂੰ ਵਧੀਆ ਲੱਗਦਾ ਹੁੰਦਾ, ਜਿਵੇਂ ਵੀ ਹੁਣ ਲੈਸ ਤਾਂ ਚੱਲ ਸਾਰਿਆਂ ਨੂੰ ਲਾਉਣੀ ਆਉਂਦੀ ਹੁੰਦੀ ਹੈਗੀ, ਇਹ ਵੀ ਕਈ ਤਰੀਕੇ ਨਾਲ ਲੱਗਦੀ ਹੈ ਤੇ ਉਸ ਤਰ੍ਹਾਂ ਆਪਾਂ ਜਿਵੇਂ ਆਪਾਂ ਨੂੰ ਵਧੀਆ ਲੱਗਦੀ ਹੈ ਕੋਈ ਟ੍ਰਿਕ, ਆਪਾਂ ਉਸ ਤਰ੍ਹਾਂ ਲਾ ਸਕਦੇ ਹਾਂ। ਇਹ ਵੀ ਉੱਪਰ ਰੱਖ ਕੇ ਲੈਸ ਬਹੁਤ ਸੋਹਣੀ ਲੱਗਦੀ ਹੈ, ਜੇ ਆਪਾਂ ਆਖੀਏ ਵੀ ਨਹੀਂ ਅੰਡਰਗਰਾਉਂਡ ਹੀ ਲਾਉਣੀ ਹੈ ਲੈਸ। ਉੱਪਰ ਲਾ ਕੇ ਦੇਖਿਓ ਤੁਸੀਂ, ਬਹੁਤ ਸੋਹਣੀ ਲੈਸ ਲੱਗਦੀ ਹੈ, ਨਾਲੇ ਸੌਖੇ ਤਰੀਕੇ ਨਾਲ ਲੱਗਦੀ ਹੈ ਇਹ। ਇੱਧਰ ਵੀ ਆਪਾਂ ਇੱਕ ਸਿਲਾਈ ਲਾ ਲਾਂਗੇ ਇੱਧਰਲੀ ਸਾਈਡ। ਖਿੱਚਣੀ ਹੈ ਹਲਕੀ ਹਲਕੀ ਜਿਹੀ, ਕਿਉਂਕਿ ਨਹੀਂ ਉੱਪਰ ਜਿਹੇ ਨੂੰ ਚੱਕੀ ਜਾਂਦੀ, ਖਿੱਚ ਜਿਹੀ ਪੈਣ ਲੱਗ ਜਾਂਦੀ ਹੈ ਲੈਸ ਤੇ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਕੋਈ ਵੀਡੀਓ ਨੂੰ। ਐਂ ਵੀ ਤੁਹਾਡੇ ਸਪੋਰਟ ਨਾਲ ਹੀ ਚੈਨਲ ਚੱਲਦਾ ਜੀ। ਹੁਣ ਆਪਾਂ ਨੂੰ ਵੀ ਵਧੀਆ ਲੱਗਦਾ ਵੀ ਹਨਾ ਵੀ ਆਪਾਂ ਨੂੰ ਕੋਈ ਸਪੋਰਟ ਕਰੇ, ਚੱਲ ਆਪਾਂ ਫਿਰ ਹੋਰ ਵੀ ਹਿੰਮਤ ਨਾਲ ਵਧੀਆ ਵਧੀਆ ਵੀਡੀਓ ਲੈ ਕੇ ਅੱਗੇ। ਆ ਦੇਖੋ, ਵਧੀਆ ਤਰੀਕੇ ਨਾਲ ਲੱਗ ਗਈ ਨਾ। ਇਸ ਤਰ੍ਹਾਂ ਜੇ ਆਪਾਂ ਖਿੱਚ ਕੇ ਨਾ ਥੋੜਾ ਜਿਹਾ ਉਹ ਕਰਾਂਗੇ, ਫਿਰ ਇਹ ਨਾ ਚੱਕਿਆ ਹੀ ਨਹੀਂ ਜਾਂਦਾ ਤਾਂ ਨੂੰ। ਬਾਕੀ ਆਪਾਂ ਆਇਰਨ ਕਰਕੇ ਇਹਦੇ ਉੱਤੇ ਫਿਰ ਵਧੀਆ ਬਣ ਜੂਗੀ। ਤੇ ਇਸੇ ਤਰ੍ਹਾਂ ਹੀ ਆਪਾਂ ਹੁਣ ਪਹਿਲਾਂ ਦੂਜੇ ਪਾਸੇ ਲਾਉਣੀ ਹੈਗੇ, ਫਿਰ ਬਾਹਾਂ ਵਗੈਰਾ ਤੇ ਸਾਰੇ ਕਿਤੇ ਲਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਫਿਰ ਆਪਾਂ ਹੁਣ ਜਿਵੇਂ ਇੱਧਰ ਲਾਈ, ਉਵੇਂ ਆਪਾਂ ਇੱਧਰ ਲਾਉਣੀ ਆ। ਜਿਵੇਂ ਹੁਣ ਇਹਦਾ ਮੂੰਹ ਇੱਧਰ ਨੂੰ ਕਰਿਆਗਾ, ਇਹਦਾ ਮੂੰਹ ਆਪਾਂ ਇੱਧਰ ਨੂੰ ਕਰਾਂਗੇ। ਤੇ ਪੁੱਠ ਸਿੱਧ ਦਾ ਧਿਆਨ ਜ਼ਰੂਰ ਰੱਖ ਲਿਆ ਕਰੋ। ਇਸ ਤਰ੍ਹਾਂ ਲਾਵਾਂਗੇ। ਹਾਂਜੀ, ਆਪਾਂ ਨਾ ਇਹਦੇ ਤੇ ਕਮੀਜ਼ ਤੇ ਜਿਹੜੀ ਕਲੀਆਂ ਵਾਲੀ ਲੈਸ ਲਾਉਣੀ ਸੀ, ਉਹ ਤਾਂ ਆਪਾਂ ਲਾ ਲਈ। ਹੁਣ ਆਪਾਂ ਲਾਵਾਂਗੇ ਬਾਹਾਂ ਤੇ ਲੈਸ। ਤੇ ਬਾਹਾਂ ਤੇ ਆ ਦੇਖੋ, ਮੇਰਾ ਨਾ ਕੱਪੜਾ ਘੱਟ ਸੀਗਾ, ਮੈਂ ਹੁਣ ਇੱਥੋਂ ਪੱਟੀ ਲਾ ਕੇ ਅਲੱਗ ਤੋਂ ਜੋੜ ਲਾਇਆ ਇਹ ਕੱਪੜਾ ਵਧਾਉਣ ਵਾਸਤੇ, ਬਾਂਹ ਵਧਾਉਣ ਵਾਸਤੇ। ਤੇ ਜੋੜ ਨੂੰ ਹੁਣ ਆਪਾਂ ਲੁਕਾਉਣ ਵਾਸਤੇ ਆਪਾਂ ਲੈਸ ਪਾਵਾਂਗੇ ਤੇ ਉੱਤੇ ਨਾਲੇ ਡਿਜ਼ਾਈਨ ਬਣ ਜੂਗਾ ਵਧੀਆ। ਤੇ ਇਹਨੂੰ ਆਪਾਂ ਜਿਹੜਾ ਹੁਣ ਆ ਦੇਖੋ, ਜਿਹੜਾ ਆਪਣਾ ਜੋੜ ਦਿਸਦਾ ਹੈਗਾ, ਇਹਦੇ ਉੱਤੇ ਆਪਾਂ ਲੈਸ ਧਰਾਂਗੇ ਇਸ ਤਰ੍ਹਾਂ।
ਇਸ ਤਰ੍ਹਾਂ ਉੱਪਰ ਲੈਸ ਧਰਾਂਗੇ, ਠੀਕ ਹੈ ਜੀ। ਆਹ ਲੈਸ ਜਿਵੇਂ ਆਪਾਂ ਉਹਦੇ ਤੇ ਧਰੀ ਹੈ ਨਾ, ਉਸੇ ਤਰ੍ਹਾਂ ਹੀ ਆਪਾਂ ਕਰਨਾ ਹੈਗਾ ਇਹਨੂੰ ਵੀ ਥੱਲੇ ਨੂੰ ਤੇ ਪੁੱਠ ਸਿੱਧ ਦੇਖ ਕੇ। ਨਾਲੇ ਆਪਣੀ ਇਹ ਜੋੜ ਲੁੱਕ ਜੂਗਾ ਤੇ ਨਾਲੇ ਆਪਣੀ ਲੈਸ ਵਧੀਆ ਲੱਗੂ ਡਿਜ਼ਾਈਨ ਵਾਲੀ। ਹਲਕੀ ਜਿਹੀ ਲੈਸ ਖਿੱਚਣੀ ਹੈ, ਜ਼ਿਆਦਾ ਨਹੀਂ। ਹਾਂਜੀ। ਹੁਣ ਆਪਾਂ ਦੂਸਰੇ ਪਾਸੇ ਵੀ ਇਸ ਤਰ੍ਹਾਂ ਹੀ ਇੱਕ ਹੋਰ ਸਿਲਾਈ ਲਾਵਾਂਗੇ ਇੱਥੇ। ਇਹ ਵੈਸੇ ਗੁੰਮ ਵੀ ਹੋ ਸਕਦੀ ਹੈ ਇਹਦੇ ਵਿੱਚ, ਤੇ ਮੈਂ ਜਾਣ ਕੇ ਉਹ ਕੀਤੀ, ਉੱਪਰ ਰੱਖੀ ਹੈ, ਕਿਉਂਕਿ ਇਹ ਕਮੀਜ਼ ਦੇ ਫਿਰ ਆਪਾਂ ਉੱਪਰ ਰੱਖ ਕੇ ਲਾਈ ਹੈ ਨਾ। ਹਾਂਜੀ, ਹੁਣ ਆਪਾਂ ਇੱਕ ਨੀਚੇ ਕਰਕੇ ਲਾਵਾਂਗੇ ਪੱਟੀ। ਇਹਦੀ। ਇੱਥੋਂ ਆਪਾਂ ਇੰਨੀ ਆ ਗਈ, ਇੰਨੀ ਕੱਟ ਲੈਣੀ ਲੈਸ, ਇੰਨੀ ਲੈਸ ਲੱਗੂਗੀ ਆਪਣੀ ਉੱਥੇ, ਕਿਉਂਕਿ ਆਪਾਂ ਇਹਦਾ ਮੂੰਹ ਇੱਧਰ ਨੂੰ ਕਰਨਾ ਸੀ ਨਾ, ਤਾਂ ਕਰਕੇ ਕੱਟੀ ਹੈ ਪਹਿਲਾਂ, ਨਹੀਂ ਤਾਂ ਉਲਟੀ ਹੋ ਜਾਂਦੀ। ਇਹਨੂੰ ਵੀ ਆਪਾਂ ਕਿਵੇਂ ਕਰਨਾ ਹੈਗਾ, ਜਿਹੜਾ ਥੋੜ੍ਹਾ ਜਿਹਾ ਆਪਣਾ ਕੱਟ ਵਰਕ, ਇਹਨੂੰ ਆਪਾਂ ਥੱਲੇ ਕੱਢਾਂਗੇ ਐਂ, ਜਮਾ ਕੰਨੀ ਤੇ ਕਰਕੇ ਲਾਉਣੀ, ਉੱਪਰ ਵੀ ਥੋੜ੍ਹਾ ਜਿਹਾ ਆਪਣਾ ਕੱਟ ਵਰਕ ਨਾ ਥੱਲੇ ਨੂੰ ਰਹਿ ਜੇ, ਇਸ ਤਰ੍ਹਾਂ। ਹਾਂਜੀ। ਇਹਦੇ ਤੇ ਆਪਾਂ ਇੱਕ ਸਿਲਾਈ ਲਾਵਾਂਗੇ, ਕਿਉਂਕਿ ਇਹ ਬਾਕੀ ਤਾਂ ਇਹ ਨੀਚੇ ਹੀ ਵਗ ਗਈ ਲੈਸ ਜਿਹੜੀ ਰਹਿ ਗਈ, ਇਹ ਬਸ ਉੱਪਰ ਰਹਿ ਗਈ। ਹਾਂਜੀ, ਹਾਂਜੀ, ਇਸ ਤਰ੍ਹਾਂ ਤਿਆਰ ਹੋ ਗਈ। ਤੇ ਆਹ ਦੂਜੀ ਬਾਂਹ ਵੀ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰ ਲਈ ਹੈਗੀ। ਹਾਂਜੀ, ਦੋਨੇ ਬਾਹਾਂ ਤੇ ਲੈਸ ਲੱਗੀ। ਹੁਣ ਆਪਾਂ ਬਾਂਹ ਜੜਦੇ ਹੈਗੇ, ਫਿਰ ਦੇਖਦੇ ਹਾਂ ਇੰਨੀ ਕੁ ਲੈਸ ਬਚੀ ਹੈ ਵੀ ਇਹਨੂੰ ਕਿੱਥੇ ਲੱਗ ਗਈ। ਠੀਕ ਹੈ ਜੀ, ਉਹ ਵੀ ਤੁਹਾਨੂੰ ਦੱਸਾਂਗੇ। ਚਲ ਆਪਾਂ ਹੁਣ ਬਾਂਹ ਫੋਲਡ ਕਰਕੇ ਬਾਂਹ ਅਟੈਚ ਕਰਦੇ ਹਾਂ।